ਕਲਗੀਧਰ ਦੀ ਸ਼ਾਨ ਨਿਰਾਲੀ, ਕਲਗੀਧਰ ਦੀ ਸ਼ਾਨ ਨਿਰਾਲੀ, ਹੋਈ ਜਗਤ ਵਿੱਚ ਜੈ ਜੈਕਾਰ, ਹੋਈ ਜਗਤ ਵਿੱਚ ਜੈ ਜੈਕਾਰ। ਤੇਰਾ ਜਸ ਕਰਨ ਲਈ ਆਏ ਸਾਰੇ ਜੱਗ ਦੇ ਸਿਰਜਣਹਾਰ, ਕਲਗੀਧਰ ਦੀ
ਸ਼ਾਨ ਨਿਰਾਲੀ।
ਦਾਸ ਨਿਮਾਣਾ ਜਾਚਕ ਬਣ ਕੇ ਦਰ ਤੇਰੇ ਤੇ ਆਇਆ,
ਨਤਮਸਤਕ ਹੋ ਕਰਾਂ ਜੋਦੜੀ, ਮਿਲ ਜੇ ਮਾਨ ਸਵਾਇਆ।
ਦਾਸ ਨਿਮਾਣਾ ਜਾਚਕ ਬਣ ਕੇ ਦਰ ਤੇਰੇ ਤੇ ਆਇਆ,
ਨਤਮਸਤਕ ਹੋ ਕਰਾਂ ਜੋਦੜੀ, ਮਿਲ ਜੇ ਮਾਨ ਸਵਾਇਆ।
ਚਿੰਤਾ ਸੋਗ ਦਾ ਉੱਠ ਜਾਏ ਡੇਰਾ, ਚਿੰਤਾ ਸੋਗ ਦਾ ਉੱਠ ਜਾਏ ਡੇਰਾ। ਖੁਸ਼ੀਆਂ ਦੀ ਖੇੜੋ ਗੁਲਜ਼ਾਰ, ਖੁਸ਼ੀਆਂ ਦੀ ਖੇੜੋ ਗੁਲਜ਼ਾਰ। ਤੇਰਾ ਜਸ ਕਰਨ ਲਈ ਆਏ ਸਾਰੇ ਜੱਗ ਦੇ ਸਿਰਜਣਹਾਰ, ਕਲਗੀਧਰ ਦੀ ਸ਼ਾਨ ਨਿਰਾਲੀ। ਗੂੰਗੇ ਪਾਸੋਂ ਅਰਥ ਕਰਾ ਲੈ, ਰੱਖ ਸੀਸ ਤੇ ਸੋਟੀ।
ਪਿੰਗਲੇ ਸੈਰ ਸਪਾਟੇ ਕਰਦੇ, ਚੜ ਪਰਬਤ ਦੀ ਚੋਟੀ।
ਗੂੰਗੇ ਪਾਸੋਂ ਅਰਥ ਕਰਾ ਲੈ, ਰੱਖ ਸੀਸ ਤੇ ਸੋਟੀ।
ਪਿੰਗਲੇ ਸੈਰ ਸਪਾਟੇ ਕਰਦੇ, ਚੜ ਪਰਬਤ ਦੀ ਚੋਟੀ।
ਨੇਤਰ ਗਿਆਨ ਕਰੋ ਪਰਗਾਸਾ, ਨੇਤਰ ਗਿਆਨ ਕਰੋ ਪਰਗਾਸਾ। ਦਰਸ਼ਨ ਦੀਜੈ ਖੋਲ ਕੇ ਵਾੜ, ਦਰਸ਼ਨ ਦੀਜੈ ਖੋਲ ਕੇ ਵਾੜ। ਤੇਰਾ ਜਸ ਕਰਨ ਲਈ ਆਏ ਸਾਰੇ ਜੱਗ ਦੇ ਸਿਰਜਣਹਾਰ, ਕਲਗੀਧਰ ਦੀ ਸ਼ਾਨ ਨਿਰਾਲੀ।
ਪਾ ਕੇ ਪੱਕੀਆਂ ਪਿਆਰ ਪ੍ਰੀਤਾਂ ਅੰਤਮ ਤੋੜ ਨਿਭਾਵੋ ਜੀ। ਸ਼ਰਨ ਗਹੇ ਦੀ ਲਾਜ ਪਾਲ ਕੇ ਆਪਣੇ ਕੰਠ ਲਗਾਵੋ ਜੀ। ਪਾ ਕੇ ਪੱਕੀਆਂ ਪਿਆਰ ਪ੍ਰੀਤਾਂ ਅੰਤਮ ਤੋੜ ਨਿਭਾਵੋ। ਸ਼ਰਨ ਗਹੇ ਦੀ ਲਾਜ ਪਾਲ ਕੇ ਆਪਣੇ ਕੰਠ ਲਗਾਵੋ। ਆਪ ਜਿਹਾ ਕੋਈ ਹੋਰ ਨਾ ਦਿਸਿਆ, ਆਪ ਜਿਹਾ ਕੋਈ ਹੋਰ ਨਾ ਦਿਸਿਆ। ਪਾਲ ਥੱਕੇ ਸਾਰਾ ਪਾਲ ਥੱਕੇ ਸਾਰਾ ਸੰਸਾਰ।
ਸੰਸਾਰ,
ਤੇਰਾ ਜਸ ਕਰਨ ਲਈ ਆਏ ਸਾਰੇ ਜੱਗ ਦੇ ਸਿਰਜਣਹਾਰ। ਕਲਗੀਧਰ ਦੀ ਸ਼ਾਨ ਨਿਰਾਲੀ।
ਸਭ ਤੋਂ ਉੱਤਮ ਨੇਕ ਕਮਾਈ, ਨਿਤ ਨੇਮ ਤੇ ਸੇਵਾ। ਸਾਰੇ ਸੁਖ ਜ਼ਿੰਦਗੀ ਦੇ ਬਖਸ਼ੋ, ਨਾਲੇ ਮੁਕਤੀ ਮੇਵਾ।
ਸਭ ਤੋਂ ਉੱਤਮ ਨੇਕ ਕਮਾਈ, ਨਿਤਨੇਮ ਅਤੇ ਸੇਵਾ।
ਸਾਰੇ ਸੁੱਖ ਜ਼ਿੰਦਗੀ ਦੇ ਬਖਸ਼ੋ, ਨਾਲੇ ਮੁਕਤੀ ਮੇਵਾ।
ਸਭ ਤੋਂ ਉੱਤਮ ਨੇਕ ਕਮਾਈ, ਨਿਤਨੇਮ ਅਤੇ ਸੇਵਾ।
ਸਾਰੇ ਸੁੱਖ ਜ਼ਿੰਦਗੀ ਦੇ ਬਖਸ਼ੋ, ਨਾਲੇ ਮੁਕਤੀ ਮੇਵਾ।
ਤੇਰੇ ਚਰਨਾਂ ਦੇ ਵਿੱਚ ਖੜ ਕੇ, ਤੇਰੇ ਚਰਨਾਂ ਦੇ ਵਿੱਚ ਤੇਰੇ ਚਰਨਾਂ ਦੇ ਵਿੱਚ ਨੂਰ ਰਿਹਾ ਹੈ ਨੂਰ ਰਿਹਾ ਹੈ ਤੇਰਾ ਜਸ ਕਰਨ ਲਈ ਆਏ, ਤੇਰਾ ਜਸ ਕਰਨ ਲਈ ਆਏ, ਤੇਰਾ ਜਸ ਕਰਨ ਲਈ ਆਏ, ਸਾਰੇ ਜੱਗ ਦੇ ਸਿਰਜਣਹਾਰ, ਸਾਰੇ ਜੱਗ ਦੇ ਸਿਰਜਣਹਾਰ, ਸਾਰੇ ਜੱਗ ਦੇ ਸਿਰਜਣਹਾਰ।
ਖੜ ਕੇ, ਖੜ ਕੇ, ਅਰਜ਼ ਗੁਜ਼ਾਰ, ਅਰਜ਼ ਗੁਜ਼ਾਰ। ਕਲਗੀਧਰ ਦੀ ਸ਼ਾਨ ਨਿਰਾਲੀ।